ਰਾਵੀ ਤਪਾ ਬਾਜ਼ੀਗਰ ਸਮਾਜ ਏਕਤਾ ਗਰੁੱਪ ਦੇ ਸਾਰੇ ਹੀ ਸਤਿਕਾਰਯੋਗ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਰਾਵੀ ਤਪਾ ਬਾਜ਼ੀਗਰ ਸਮਾਜ ਏਕਤਾ ਗਰੁੱਪ ਦੀ ਸਮੁੱਚੀ ਟੀਮ, ਜਿਹਦੇ ਵਿੱਚ ਸਾਡੇ ਅਨੁਸ਼ਾਸਨਿਕ ਕਮੇਟੀ ਦੇ ਚੇਅਰਮੈਨ ਸ਼੍ਰੀ ਰਾਮਪਾਲ ਮਤੌਲੀ ਜੀ, ਸਾਡੇ ਗਰੁੱਪ ਦੇ ਐਡਮਿਨ ਸ਼੍ਰੀ ਮੇਵਾ ਸਿੰਘ ਪਵਾਰ ਜੀ, ਮੇਰੇ ਬਹੁਤ ਹੀ ਸਤਿਕਾਰਯੋਗ ਰਾਂਝਾ ਰਾਮ ਬਖਸ਼ੀ ਜੀ ਜੋ ਕਿ ਗਰੁੱਪ ਦੇ ਐਡਮਿਨ ਵੀ ਨੇ ਸਾਡੇ ਸਾਥੀ, ਔਰ ਨੰਦ ਬਖਸ਼ੀ ਜੀ, ਸਾਡੀ ਪੂਰੀ ਟੀਮ ਪਿੰਡ ਅਸਮਾਨਪੁਰ ਪੇਵਾ, ਜਿੱਥੇ ਕਿ ਕੁਝ ਸਾਥੀਆਂ ਦੇ ਵੱਲੋਂ ਮੀਟਿੰਗ ਬੁਲਾਈ ਗਈ ਸੀ। ਸੋ ਜਿਨ੍ਹਾਂ ਨੂੰ ਸ਼੍ਰੀ ਗੋਪਾਲ ਮੰਦਰ ਹਰਿਦੁਆਰ ਦਾ ਕਾਫੀ ਲੰਮੇ ਚਿਰ ਤੋਂ ਜੋ ਰੌਲਾ ਚੱਲ ਰਿਹਾ ਸੀ ਉਹਦੇ ਬਾਰੇ ਪੂਰੀ ਜਾਣਕਾਰੀ ਨਹੀਂ ਸੀ। ਉਹਨਾਂ ਨੇ ਕਮੇਟੀ ਨੂੰ ਬੁਲਾ ਕੇ ਹੀ ਪੁੱਛਿਆ ਸੀ ਕਿ ਸਾਨੂੰ ਇਹਦੇ ਬਾਰੇ ਜਿਹੜੀ ਹੈ ਉਹ ਸਾਰੀ ਤੁਸੀਂ ਤਰਤੀਬ ਦੇ ਨਾਲ ਦੱਸੋ। ਤਾਂ ਸਾਡੇ ਸਤਿਕਾਰਯੋਗ ਸ਼੍ਰੀ ਰਾਮਪਾਲ ਮਤੌਲੀ ਜੀ ਵੱਲੋਂ ਵਿਸਥਾਰ ਪੂਰਵਕ ਜਾਣਕਾਰੀ ਜਾਣਕਾਰੀ ਜਿਹੜੀ ਉਹਨਾਂ ਨੂੰ ਦੱਸੀ ਗਈ, ਪਰ ਉਹ ਇਸ ਚੀਜ਼ ਤੋਂ ਇੰਨੇ ਪ੍ਰਭਾਵਿਤ ਹੋਏ ਕਿ ਉਹਨਾਂ ਨੇ ਬਹੁਤ ਖੁਸ਼ੀ ਦਾ ਇਜ਼ਹਾਰ ਕਰਦੇ ਹੋਏ ਸਾਨੂੰ ਇੱਕੋ ਹੀ ਬੇਨਤੀ ਕੀਤੀ ਵੀ ਜੋ ਤੁਸੀਂ ਅੱਜ ਇਹ ਚਾਨਣਾ ਪਾਇਆ ਵੀ ਅੱਜ ਤੱਕ ਸਾਨੂੰ ਇਸ ਗੱਲਾਂ ਬਾਰੇ ਨਹੀਂ ਸੀ ਪਤਾ। ਔਰ ਉਹਨਾਂ ਸਾਥੀਆਂ ਨੇ ਕਿਹਾ ਕਿ ਜੋ ਤੁਸੀਂ ਮੀਟਿੰਗ ਗੂੜਾ ਚੀਕਾ ਵਿੱਚ ਕਰਨੀ ਚਾਹੁੰਦੇ ਸੀ ਉਹਦਾ ਐਲਾਨ ਵੀ ਤੁਸੀਂ ਹੁਣੇ ਹੀ ਕਰ ਦਿਓ। ਇੰਨੇ ਖੁਸ਼ ਹੋਈ ਸੰਗਤ ਕਿ ਉਹਨਾਂ ਨੇ ਗੂੜਾ ਚੀਕਾ ਦੀ ਜਿਹੜੀ ਹੋਣ ਵਾਲੀ ਮੀਟਿੰਗ ਸੀ, ਜਿਹਦੇ ਵਾਸਤੇ ਉਹਨਾਂ ਨੇ ਪੁਰਜੋਰ ਮੰਗ ਕੀਤੀ ਉਹ ਸੰਗਤ ਨੇ ਸਾਰੀ ਨੇ। ਔਰ ਉਸ ਨੂੰ ਲੈਂਦੇ ਦੇਖਦਿਆਂ ਹੋਇਆਂ ਮੇਰੇ ਸਤਿਕਾਰਯੋਗ ਛੋਟੇ ਭਰਾ ਨੰਦ ਲਾਲ ਬਖਸ਼ੀ ਜੀ, ਸੁਪੁੱਤਰ ਸਵਰਗੀ ਸ੍ਰੀ ਮਹਿੰਦਰ ਰਾਮ ਸਰਪੰਚ ਪਿੰਡ ਤਾਰਾਂ ਵਾਲੀ, ਉਹਨਾਂ ਨੇ ਆਉਣ ਵਾਲੀ ਸੰਗਤ ਦੀ ਜਿਹੜੀ ਮੀਟਿੰਗ ਵਾਸਤੇ ਬੇਨਤੀ ਕੀਤੀ ਕਿ ਸੰਗਤ ਦੀ ਸੇਵਾ ਜਿਹੜੀ ਹੈ ਉਹ ਸਾਡੀ ਸੰਗਤ ਨੂੰ ਦਿੱਤੀ ਜਾਵੇ। ਸੋ ਉੱਥੇ ਸਮੁੱਚੀ ਸੰਗਤ ਵੱਲੋਂ ਸਰਬਸੰਮਤੀ ਨਾਲ ਫੈਸਲਾ ਕਰਕੇ ਜਿਹੜੀ ਮੀਟਿੰਗ ਸੀ ਉਹ ਪਿੰਡ ਤਾਰਾਂ ਵਾਲੀ, ਜੋ ਕਿ ਸਵਰਗਵਾਸੀ ਸ਼੍ਰੀ ਮਹਿੰਦਰ ਸਿੰਘ ਸਾਬਕਾ ਸਰਪੰਚ ਦੇ ਪਿੰਡ ਵਿੱਚ, ਪਿੰਡ ਤਾਰਾਂ ਵਾਲੀ ਹਲਕਾ ਗੂੜਾ ਚੀਕਾ, ਉਹਨਾਂ ਦੇ ਪਿੰਡ ਅਠਾਰਾਂ ਫਰਵਰੀ ਦਿਨ ਐਤਵਾਰ ਦਸ ਵਜੇ ਦੋ ਹਜ਼ਾਰ ਚੌਵੀ, ਅਠਾਰਾਂ ਫਰਵਰੀ ਦਿਨ ਐਤਵਾਰ ਸਮਾਂ ਦਸ ਵਜੇ ਇਹ ਜੋ ਮੀਟਿੰਗ ਹੈ ਪਿੰਡ ਤਾਰਾਂ ਵਾਲੀ ਵਿਖੇ ਪੂਰੀ ਨਗਰ ਰਾਵੀ ਤੱਪਾ ਮਹਾ ਪੰਚਾਇਤ ਜਿਹੜੀ ਆਉਣ ਵਾਲੀ ਅਠਾਰਾਂ ਤਰੀਕ ਦੂਜੇ ਮਹੀਨੇ ਦੀ ਰਾਵੀ ਤੱਪਾ ਮਹਾ ਪੰਚਾਇਤ ਦਾ ਜਿਹਨੂੰ ਨਾਂ ਦਿੱਤਾ ਗਿਆ ਹੈ, ਉਹ ਪਿੰਡ ਤਾਰਾਂ ਵਾਲੀ ਦੇ ਵਿੱਚ ਹੋਣੀ ਹੈ। ਸੋ ਅਸੀਂ ਸਮੂਹ ਰਾਵੀ ਤੱਪਾ ਸਮਾਜ ਦੇ ਜਿੰਨੇ ਵੀ ਅਹੁਦੇਦਾਰ ਸਾਹਿਬਾਨ ਆ ਔਰ ਮੈਂ ਸੰਗਤ ਦੇ ਚਰਨਾਂ ਦੇ ਵਿੱਚ ਹਾਜ਼ਰੀ ਲਾਉਂਦਾ ਹੈ ਵਕੀਲ ਸਿੰਘ ਮਸ਼ਾਲ, ਮੁੱਖ ਬੁਲਾਰਾ ਰਾਵੀ ਤਪਾ ਬਾਜ਼ੀਗਰ ਸਮਾਜ ਏਕਤਾ ਅਤੇ ਸਾਡੀ ਸਮੁੱਚੀ ਟੀਮ ਆਪ ਜੀ ਨੂੰ ਨਿਮਰਤਾ ਸਹਿਤ ਬੇਨਤੀ ਕਰਦੇ ਹਾਂ, ਜਿੰਨੇ ਵੀ ਸਾਡੇ ਸਤਿਕਾਰਯੋਗ ਵੱਖ-ਵੱਖ ਪਿੰਡਾਂ ਦੇ ਪੰਚ, ਸਰਪੰਚ, ਬਲਾਕ ਸੰਮਤੀ, ਜ਼ਿਲ੍ਹਾ ਪ੍ਰੀਸ਼ਦ, ਨੰਬਰਦਾਰ ਜਾਂ ਸਾਡੇ ਆਗੂ ਸਾਹਿਬਾਨ, ਸਾਧੂ ਮਹਾਤਮਾ ਸਾਹਿਬਾਨ, ਵੱਖ-ਵੱਖ ਪਾਰਟੀਆਂ ਦੇ ਨੁਮਾਇੰਦੇ ਔਰ ਪ੍ਰੈਸ ਦੇ ਰਿਪੋਰਟਰ ਸਾਹਿਬਾਨ, ਮੁਲਾਜ਼ਮ ਸਾਹਿਬਾਨ, ਨੌਜਵਾਨ ਸਾਥੀ, ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਇਸ ਮਹਾ ਪੰਚਾਇਤ ਨੂੰ ਸਫਲ ਬਣਾਉਣ ਲਈ ਤੁਸੀਂ ਸਾਨੂੰ ਸਾਰੇ ਵੱਧ ਤੋਂ ਵੱਧ ਸਹਿਯੋਗ ਦਿਓਗੇ, ਤਾਂ ਕਿ ਜਿਹੜੀ ਅਠਾਰਾਂ ਤਰੀਕ ਨੂੰ ਰਾਵੀ ਤਪਾ ਬਾਜ਼ੀਗਰ ਸਮਾਜ ਏਕਤਾ ਗਰੁੱਪ ਦੀ ਮਹਾ ਪੰਚਾਇਤ ਹੋਣ ਜਾ ਰਹੀ ਹੈ, ਇਹਨੂੰ ਆਪਾਂ ਸਾਰੇ ਸਫਲ ਬਣਾ ਸਕੀਏ। ਸੋ ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਬੋਲ ਗੰਗਾ ਮਈਆ ਕੀ ਜੈ, ਸ਼੍ਰੀ ਗੋਪਾਲ ਮੰਦਰ ਹਰਿਦੁਆਰ ਕੀ ਜੈ, ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ।